ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ। ਅੱਜ ਨਵੀਂ ਸਵੇਰ ਹੋਈ ਆ। ਅੱਜ ਆਪਾਂ ਖੜ੍ਹੇ ਆ ਗੋਬਿੰਦ ਧਾਮ ਦੇ ਉੱਤੇ ਤੇ ਅੱਜ ਆਪਾਂ ਜਾਣਾ ਵਾ ਤਪੋਸਥਾਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ, ਸ੍ਰੀ ਹੇਮਕੁੰਟ ਸਾਹਿਬ ਵਿਖੇ ਜਾਣਾ ਵਾ ਆਪਾਂ। ਤੇ ਬਸ ਤਿਆਰ ਵਗੈਰਾ ਹੋ ਗਏ ਆ ਹੁਣ ਆਪਾਂ, ਤੇ ਹੁਣ ਆਪਾਂ ਚੱਲਦੇ ਆ ਉਧਰ ਨੂੰ। ਵੈਸੇ 4:30 ਵਜੇ ਦਾ ਟਾਈਮ ਆ। ਹੁਣ ਮੈਂ ਟੈਂਪਰੇਚਰ ਚੈੱਕ ਕੀਤਾ ਵਾ, ਠੰਡ ਬਾਹਲੀ ਜ਼ਿਆਦਾ ਹੋਈ ਹੋਈ ਆ। ਟੈਂਪਰੇਚਰ ਉਰੇ ਤੋਂ ਦਿਖਾ ਰਿਹਾ ਵਾ 7 ਡਿਗਰੀ, ਟੈਂਪਰੇਚਰ ਬਹੁਤ ਜ਼ਿਆਦਾ ਵਾ। ਬਾਕੀ ਫੋਨ ਵਗੈਰਾ ਆਪਾਂ ਚਾਰਜ ਲਗਾਤੇ ਸੀਗੇ ਰਾਤ ਨੂੰ ਸਾਰੇ, ਪਾਵਰ ਬੈਂਕ ਵਗੈਰਾ ਚਾਰਜ ਕਰ ਲਈ ਆ। ਰੈਡੀ ਆ ਆਪਾਂ, ਬਸ ਚੱਲਦੇ ਆ ਹੁਣ ਥੋੜ੍ਹੇ ਟਾਈਮ ਤੱਕ। ਬਾਕੀ ਆਪਣੇ ਚਾਰ ਬੰਦੇ ਹੋਰ ਆ, ਰੈਡੀ ਹੋ ਰਹੇ ਆ, ਫਿਰ ਨਿਕਲਦੇ ਆ ਆਪਾਂ। ਆਪਾਂ ਹੋ ਗਏ ਰੈਡੀ, ਸਾਰੇ ਬੰਦੇ ਚਾਹ ਛਕ ਰਹੇ ਆ। ਉਸ ਤੋਂ ਬਾਅਦ ਆਪਾਂ ਜਾਣਾ ਵਾ। ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਹੁਣ ਆਪਾਂ ਆ ਗਏ ਖਾਣ ਪੀਣ ਦਾ ਸਮਾਨ ਲੈਣ ਲਈ। ਵੈਸੇ ਇੱਥੇ ਸਮਾਨ ਬੜਾ ਮਹਿੰਗਾ ਵਾ, 10 ਰੁਪਏ ਦੀ ਚੀਜ਼ 20 ਰੁਪਏ ਦੀ ਮਿਲਦੀ ਆ। ਕਾਫੀ ਫਰਕ ਆ, ਕਿਉਂਕਿ ਵੈਸੇ ਚੜ੍ਹਾਈ ਆ, ਇਸ ਲਈ ਸਮਾਨ ਲਿਆਉਣਾ ਥੋੜ੍ਹਾ ਔਖਾ ਹੋ ਜਾਂਦਾ, ਤਾਂ ਹੀ ਇੱਥੇ ਮਹਿੰਗਾ ਵਾ। ਇਸ ਲਈ ਆਪਣਾ ਸਮਾਨ ਨਾਲ ਹੀ ਲੈ ਕੇ ਆਓ ਤਾਂ ਬੈਸਟ ਆ। ਚਲੋ ਹੁਣ ਆਪਾਂ ਸਮਾਨ ਵਗੈਰਾ ਲੈ ਲਿਆ ਤੇ ਹੁਣ ਚੱਲਦੇ ਹਾਂ ਆਪਾਂ ਅੱਗੇ। ਹੁਣੀ ਆਪਾਂ ਇੱਥੋਂ ਨਿਕਲੇ ਆ, ਟਾਈਮ ਹੋ ਗਿਆ 5:55 ਦਾ, 6 ਵੱਜਣ ਵਾਲੇ ਆ। ਉਹ ਤੁਹਾਨੂੰ ਸਾਹਮਣੇ ਗਲੇਸ਼ੀਅਰ ਦਿਖਦਾ ਹੀ ਹੋਣਾ ਵਾ, ਕਿੱਦਾਂ ਬਰਫ਼ ਪਈ ਹੋਈ ਆ। ਬਾਕੀ ਮੌਸਮ ਬਹੁਤ ਸੋਹਣਾ ਹੋਇਆ ਹੋਇਆ ਵਾ, ਸਾਰੇ ਪਾਸੇ ਬਰਫ਼ ਆ, ਹਲਕੀ ਹਲਕੀ ਧੁੱਪ ਨਿਕਲੀ ਆ ਹਲੇ। ਆ ਜਾ ਰਹੀ ਆ ਸੰਗਤ, ਆਪਾਂ 500 ਮੀਟਰ ਅੱਗੇ ਆ ਗਏ ਆ। ਇੱਥੋਂ ਹੀ ਆਪਣੀ ਅੱਗੇ ਦੀ ਚੜ੍ਹਾਈ ਸ਼ੁਰੂ ਹੋਣੀ ਆ। ਆਜੋ ਚੱਲੀਏ। ਜਿਨ੍ਹਾਂ ਨੇ ਵੀ ਖੱਚਰ ਵਗੈਰਾ ਦੀ ਚੜ੍ਹਾਈ ਕਰਨੀ ਆ ਖੱਚਰ ਨਾਲ, ਤੇ ਇੱਥੋਂ 4 ਕਿਲੋਮੀਟਰ ਜਾਂਦੇ ਆ। ਇਹ ਇਹਨਾਂ ਦਾ ਪੁਆਇੰਟ ਇੱਥੋਂ ਸ਼ੁਰੂ ਹੁੰਦਾ ਵਾ, ਇੱਥੋਂ 4 ਕਿਲੋਮੀਟਰ ਤੱਕ ਲੈ ਕੇ ਜਾਂਦੇ ਆ ਇਹ। ਜੋ ਵੀ ਚਾਰਜਸ ਹੁੰਦੇ ਆ ਪੇ ਕਰ ਲੈਂਦੇ ਆ। 600 ਤੋਂ 700 ਮੀਟਰ ਪਾਰ ਕਰਦੇ ਹੋਏ ਆਪਾਂ ਆ ਗਏ ਹੁਣ ਬ੍ਰਿਜ ਦੇ ਕੋਲੇ, ਜਿੱਥੋਂ ਕਿ ਵਾਟਰਫਾਲ ਦਾ ਪਾਣੀ ਬ੍ਰਿਜ ਦੇ ਥੱਲੋਂ ਦੀ ਨਿਕਲਦਾ ਵਾ। ਤੇ ਆਜੋ ਤੁਹਾਨੂੰ ਦਿਖਾਉਂਦੇ ਆ ਵੀ ਉਹ ਆ ਰਿਹਾ ਵਾਟਰਫਾਲ, ਇੱਥੋਂ ਬ੍ਰਿਜ ਤੋਂ ਥੱਲੇ ਦੀ ਨਿਕਲਦਾ ਵਾ। ਇਹ ਦੇਖੋ ਪਾਣੀ ਜਾਂਦਾ। ਆਜੋ ਤੁਹਾਨੂੰ ਅੱਗੇ ਜਾ ਕੇ ਵੀ ਦਿਖਾਉਂਦੇ ਆ।
ਆਪਾਂ ਲਿਆ ਹੁਣ ਇੱਕ ਸ਼ਾਰਟਕਟ।
ਸ਼ਾਰਟਕਟ ਲਓ ਉੱਦਾਂ ਦਾ ਜਿੱਦਾਂ ਦਾ ਆਪਾਂ ਕਰ ਸਕਦੇ ਹਾਂ। ਇਹ ਵੈਸੇ ਸ਼ਾਰਟਕਟ ਜ਼ਿਆਦਾ ਔਖਾ ਨਹੀਂ ਹੈਗਾ, ਨਾਰਮਲੀ ਆ, ਤਾਂ ਹੀ ਆਪਾਂ ਸ਼ਾਰਟਕਟ ਹੀ ਲਿਆ ਵਾ। ਬਾਕੀ ਚੱਲਦੇ ਆ ਅੱਗੇ, ਹੁਣ ਫੁੱਲਾਂ ਦੀ ਘਾਟੀ ਵੀ ਆਉਣ ਵਾਲੀ ਆ, ਤੁਹਾਨੂੰ ਦਿਖਾਉਂਦੇ ਆ ਕਿੱਥੋਂ ਰਾਹ ਜਾਂਦਾ ਫੁੱਲਾਂ ਦੀ ਘਾਟੀ ਨੂੰ। ਚਲੋ ਆ ਜਾਓ। ਅੱਜ ਆਪਣਾ ਸੀਗਾ ਚੌਥਾ ਦਿਨ ਤੇ ਹੁਣ ਆਪਾਂ ਪਹੁੰਚ ਗਏ ਹਾਂ ਫੁੱਲਾਂ ਦੀ ਘਾਟੀ ਕੋਲੇ, ਜਿਹੜੀ ਕਿ ਬਹੁਤ ਹੀ ਜ਼ਿਆਦਾ ਸੋਹਣੀ ਆ। ਪਰ ਇਹ ਸ਼ੁਰੂ ਹੋਣੀ ਹੈ 1 ਤਰੀਕ ਨੂੰ, ਅੱਜ ਹੈਗੀ ਆ 27 ਤਰੀਕ, 27 ਮਈ। ਇਹ 1 ਤਰੀਕ ਤੋਂ ਸ਼ੁਰੂ ਹੋਣੀ ਹੈ ਇਹ। ਇਸ ਤੋਂ ਬਾਅਦ ਜਿਹਨੇ ਵੀ ਜਾਣਾ ਹੋਇਆ, ਇਹ ਦੋ ਰਸਤੇ ਨਿਕਲਦੇ ਆ, ਫੁੱਲਾਂ ਦੀ ਘਾਟੀ ਨਿਕਲ ਜਾਂਦਾ, ਜਿਹੜਾ ਸਿੱਧਾ ਜਾਂਦਾ ਵਾ ਉਹ ਸ਼੍ਰੀ ਹੇਮਕੁੰਟ ਸਾਹਿਬ ਜੀ ਨੂੰ ਰਸਤਾ ਨਿਕਲ ਜਾਂਦਾ ਵਾ। ਚਲੋ ਚੱਲਦੇ ਹਾਂ ਹੁਣ ਆਪਾਂ ਅੱਗੇ ਨੂੰ।
ਆਪਾਂ ਵੀਡੀਓ ਸ਼ੂਟ ਕਰਦੇ ਕਰਦੇ ਆਪਾਂ ਰਹਿ ਗਏ ਪਿੱਛੇ, ਉਹ ਜਾ ਰਹੇ ਆ ਟੌਪ ਤੇ ਸਾਰੇ ਜਣੇ। ਕੋਈ ਗੱਲ ਨਹੀਂ, ਆਪਾਂ ਵੀ ਹੌਲੀ ਹੌਲੀ ਪਹੁੰਚ ਜਾਣਾ ਵਾ। ਜਿੰਨੀ ਜਿਹੜੀ ਇਹ ਚੜ੍ਹਾਈ ਆ, ਇੰਨੀ ਕੁ ਜ਼ਿਆਦਾ ਖੜ੍ਹਵੀਂ ਆ ਨਾ, ਇਹ ਤੇ ਬੰਦੇ ਦਾ ਬੈਕ ਗੇਅਰ ਹੀ ਪੈਂਦਾ ਵਾ, ਅੱਗੇ ਨੂੰ ਨਹੀਂ ਬੰਦਾ ਤੁਰ ਸਕਦਾ ਹੈਗਾ। ਵਾਟਰਫਾਲ ਕੋਲ ਦੀ ਚੜ੍ਹਾਈ ਜਾਂਦੀ ਆ। ਹੁਣ ਚੜ੍ਹਾਈ ਆਪਾਂ ਨੂੰ ਥੋੜ੍ਹੀ ਜਿਹੀ ਚੜ੍ਹਦੇ ਹੋਏ ਹੁਣ ਮਿਲਿਆ ਆਪਾਂ ਨੂੰ ਇੱਕ ਛੋਟਾ ਜਿਹਾ ਵਾਟਰਫਾਲ।
ਆ ਜਾ ਰਹੇ ਆ ਆਪਾਂ, ਉੱਥੋਂ ਆਏ ਆ। ਅਗਰ ਆਪਾਂ ਨਾ ਇੱਥੋਂ ਵਿਊ ਦੀ ਗੱਲ ਕਰੀਏ ਤਾਂ ਕਾਫੀ ਸੋਹਣਾ ਆ ਰਿਹਾ ਵਾ। ਨੀਚੇ ਗਲੇਸ਼ੀਅਰ ਵਗੈਰਾ ਸਾਰਾ ਦਿਖਦਾ ਪਿਆ ਪ੍ਰੋਪਰਲੀ। ਉਹ ਵਾਟਰਫਾਲ ਦਾ ਪਾਣੀ ਥੱਲੇ ਆ ਰਿਹਾ ਵਾ। ਸਿਰਾ ਹੋਇਆ ਪਿਆ ਕੰਮ ਪੂਰਾ, ਜਮਾਂ ਸਿਰਾ।
ਲਓ ਜੀ, ਹੁਣ ਰਾਹ ਕੁਛ ਹੋ ਗਿਆ ਵਾ ਇਦਾਂ ਦਾ।
ਚੜ੍ਹਾਈ ਹੈਗੀ ਆ ਬਾਹਲੀ ਖੜ੍ਹਵੀਂ ਹੁਣ। ਠੰਡ ਹੋਈ ਪਈ ਆ, ਪਰ ਆਪਾਂ ਨੂੰ ਆਈ ਹੋਈ ਆ ਗਰਮੀ ਪੂਰੀ, ਸਾਹ ਚੜ੍ਹਦਾ ਪਿਆ ਵਾ। 1.5 ਕਿਲੋਮੀਟਰ ਅਸੀਂ ਪੂਰਾ ਕਰ ਲਿਆ ਵਾ, ਬਾਕੀ ਦਿਖਾਉਂਦੇ ਆ ਤੁਹਾਨੂੰ ਚੱਲਦੇ ਚੱਲਦੇ, ਆ ਜਾਓ।
ਲਓ ਜੀ, ਹੁਣ ਆਪਣਾ ਇੱਕ ਹੋਰ ਸਟਾਪ ਲਿਆ ਵਾ। ਹੁਣ ਆਪਾਂ ਹੁਣ ਖਾਣੇ ਪੀਣੇ ਆ ਕੁਝ ਮਾੜਾ ਮੋਟਾ ਹਲਕਾ ਫੁਲਕਾ, ਫਿਰ ਆਪਾਂ ਇਸ ਤੋਂ ਬਾਅਦ 10 ਮਿੰਟ 15 ਮਿੰਟ ਰੈਸਟ ਕਰਕੇ
ਫਿਰ ਆਪਾਂ ਦੁਬਾਰਾ ਫੇਰ ਚੱਲਦੇ ਆ ਉੱਪਰ ਨੂੰ।
ਆਹ ਆਪਣੇ ਬੰਦੇ ਆ ਰਹੇ ਆ, ਆਪਣੇ ਪਿੱਛੇ ਗਲੇਸ਼ੀਅਰ।
ਉਧਰ ਹੀ ਦਿਖਾ ਰਿਹਾ ਭਰਾ।
ਆਪਾਂ ਪਹੁੰਚ ਗਏ ਗਲੇਸ਼ੀਅਰ ਦੇ ਬਿਲਕੁਲ ਕੋਲੇ ਹੀ। ਹੁਣ ਆਪਾਂ ਚਾਹ ਵਗੈਰਾ ਪੀਣ ਲਈ ਰੁਕੇ ਆ।
ਤੇ ਆਹ ਦੇ ਆਪਣੇ ਬਾਕੀ ਦੇ ਸਾਥੀ।
ਚਾਹ ਪੀ ਕੇ ਫਿਰ ਆਪਾਂ 4 ਕਿਲੋਮੀਟਰ ਆ ਗਏ ਹੈਂ? 2 ਕਿਲੋਮੀਟਰ ਆਏ? ਨਹੀਂ, 4 ਆ ਗਏ।
4 ਕਿਲੋਮੀਟਰ ਆ ਗਏ।
ਮੈਂ ਕਹਿੰਦਾ 3 ਕਿਲੋਮੀਟਰ ਪਈ ਆ 3।
ਉਹ ਵੀਰਾ ਫੋਟੋਆਂ ਖਿੱਚ ਰਿਹਾ ਆਪਣੀਆਂ।
ਕਿਲੋਮੀਟਰ ਬਾਹਰ ਦਾ ਹੀ ਬਰਫ਼ ਤੱਕ।
ਇੰਨੀ ਠੰਡ ਦੇ ਵਿੱਚ ਚਾਹ ਪੀਣ ਦਾ ਸਵਾਦ ਨਾ ਪੂਰਾ ਸਿਰਾ ਹੋਇਆ ਪਿਆ ਕੰਮ। ਬੜਾ ਸਵਾਦ ਆਉਂਦਾ ਚਾਹ ਪੀਣ ਦਾ ਠੰਡ ਦੇ ਵਿੱਚ ਨਜ਼ਾਰਾ।
ਪਹਾੜੀ ਵਾਲਾ ਰਸਤਾ ਖਤਮ ਕਰਦੇ ਹੋਏ ਹੁਣ ਆਪਾਂ ਆ ਗਏ ਗਲੇਸ਼ੀਅਰ ਦੇ ਵਿੱਚ।
ਹੁਣ ਆਪਣਾ ਜਿੰਨਾ ਵੀ ਟਰੈਕ ਹੋਊਗਾ ਸਾਰਾ ਗਲੇਸ਼ੀਅਰ ਤੋਂ ਉੱਪਰ ਤੱਕ ਬਰਫ਼ ਦੇ ਵਿੱਚ ਹੀ ਜਾਣਾ ਆਪਾਂ। ਵੈਸੇ ਥੱਲੇ ਤਾਂ ਬਰਫ਼ ਨਹੀਂ ਹੈਗੀ, ਦੇਖੋ ਅੱਗੇ ਜਾ ਕੇ ਕੀ ਬਣਦਾ ਵਾ। 4 ਦਿਨ ਤੋਂ ਹੀ ਸੋਚੀ ਜਾਂਦੇ ਸੀਗੇ ਬਰਫ਼ ਦੇਖਣੀ ਆ, ਫਾਈਨਲੀ ਦੇਖ ਹੀ ਲਈ ਆ। ਟਰੈਕਿੰਗ ਵੈਸੇ ਬਹੁਤ ਔਖੀ ਆ, ਛੋਟਾ ਜਿਹਾ ਰਾਹ ਬਣਿਆ ਹੋਇਆ ਵਾ।
ਹੁਣ ਆਪਾਂ ਗਲੇਸ਼ੀਅਰ ਪਾਰ ਕਰਕੇ ਹੁਣ ਆਏ ਆ। ਹੁਣ ਆਪਾਂ ਅੱਗੇ ਜਾਣਾ ਵਾ ਗਲੇਸ਼ੀਅਰ ਦੇ ਉੱਪਰ, ਇੱਧਰੋਂ ਜਾ ਕੇ ਉਹ ਜਾਣਾ ਟੌਪ ਤੇ। ਹਾਂ ਵੀਰ ਆਪਣੇ ਨਾਲ ਤੇ ਬਾਕੀ ਆ ਰਹੇ ਆ। ਇੱਕ ਆ ਗਿਆ ਬਲੂ ਪਰਨੇ ਵਾਲਾ। ਬਰਫ਼ ਦੇ ਥੋੜੀਆਂ ਥੋੜੀਆਂ ਪਹਾੜੀਆਂ ਪਾਰ ਕਰਕੇ ਹੁਣ ਫੇਰ ਪੱਕੇ ਤੇ ਆ ਗਏ ਆ। ਚੜ੍ਹੀ ਜਾਂਦੇ ਆ, ਵਾਹਿਗੁਰੂ ਜੀ ਕਿਰਪਾ ਨਾਲ। ਬਹੁਤਾ ਕਰ ਲਿਆ ਵਾ ਆਪਾਂ, ਥੋੜਾ ਰਹਿ ਗਿਆ ਵਾ। ਹੁਣ ਆਪਾਂ ਜਾ ਰਹੇ ਆ ਗਲੇਸ਼ੀਅਰ ਵੱਲ ਨੂੰ। ਥੋੜਾ ਜਿਹਾ ਗਲੇਸ਼ੀਅਰ ਪਾਰ ਕਰ ਲਿਆ। ਲੋੜ ਵੀ ਨਹੀਂ ਪੈਂਦੀ।
ਆਹ ਵੀਰੇ ਹੁਣੀ ਹਰ ਸਾਲ ਆਉਂਦੇ ਆ।
ਜਾ ਰਹੇ ਆ।
ਇਹਨਾਂ ਨੂੰ ਤਾਂ ਸੋਟੀ ਦੇ ਸਹਾਰੇ ਦੀ ਲੋੜ ਵੀ ਨਹੀਂ ਪੈਂਦੀ ਹੈਗੀ। ਪਤਾ ਵਾ ਇਹਨਾਂ ਨੂੰ ਕਿੱਦਾਂ ਤੁਰਨਾ ਵਾ।
ਜ਼ੋਰ ਦੀ ਸੋਟੀ ਮਾਰਨੀ ਆ, ਫੇਰ ਉੱਪਰ ਚੜ੍ਹਨਾ।
ਉੱਦਾਂ ਹੀ ਤੁਰੀ ਜਾਂਦੇ ਆ। ਸਾਡੀ ਬੱਸ ਹੋਈ ਪਈ ਆ ਉਰੇ। ਹੁਣ ਤਾਂ ਸਾਰੇ ਪਾਸੇ ਬਰਫ਼ ਹੀ ਬਰਫ਼ ਹੋਈ ਪਈ ਆ। ਬੁਰਾ ਹਾਲ ਆ ਬਰਫ਼ ਨਾਲ। ਟੋਏ ਬਾਹਲੇ ਵੱਡੇ ਵੱਡੇ ਪਏ ਪਏ ਆ, ਦੇਖੋ। ਨਿਰੀ ਬਰਫ਼, 4-4, 4-4, 5-5 ਫੁੱਟ ਬਰਫ਼ ਹੋਈ ਪਈ ਆ।
ਤੁਰਦੇ ਤੁਰਦੇ ਵਾਟਰਫਾਲ ਆਇਆ ਪੁਲ ਦੇ ਉੱਤੋਂ। ਪਾਣੀ ਬਰਫ਼ ਨੂੰ ਚੀਰਦਾ ਹੋਇਆ ਥੱਲੋਂ ਦੀ ਜਾ ਰਿਹਾ ਵਾ, ਬਿਲਕੁਲ ਥੱਲੇ ਦੀ।
ਆਪਾਂ ਦੂਸਰਾ ਰਸਤਾ ਲਿਆ ਵਾ, ਇੱਕ ਪੌੜੀਆਂ ਵਾਲਾ ਰਸਤਾ ਵਾ, ਆਪਾਂ ਦੂਸਰਾ ਰਸਤਾ ਲਿਆ ਵਾ ਪਹਾੜੀ ਵਾਲਾ। ਜਾ ਰਹੇ ਆ, ਬਰਫ਼ ਕਾਫੀ ਆ ਬਾਕੀ। ਲਓ ਜੀ, ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਪਹੁੰਚ ਹੀ ਗਏ ਆ। ਸਭ 500 ਮੀਟਰ ਰਹਿ ਗਿਆ ਹੋਊਗਾ ਘੱਟੋ ਘੱਟ।
ਆਹ ਦੇਖੋ, ਆਹ ਜਾ ਰਹੇ ਆ ਵੀਰੇ ਹੁਣੀ ਮੇਰੇ ਤੋਂ ਅੱਗੇ। ਆਪਾਂ ਦੂਸਰੀ ਅਰਦਾਸ ਦੇ ਵਿੱਚ ਸ਼ਾਮਲ ਹੋਣਾ ਵਾ, ਕਿਉਂਕਿ ਪਹਿਲੀ ਅਰਦਾਸ ਤਾਂ ਹੋ ਚੁੱਕੀ ਆ।
ਕੰਮ ਖਿੱਚਿਆ
ਕੰਮ ਪੂਰਾ ਖਿੱਚਿਆ ਪਿਆ ਵਾ ਆਪਣਾ ਵੀ। ਉਰੇ ਵੀ ਫੌਜੀ ਵਗੈਰਾ ਲੱਗੇ ਹੋਏ ਆ ਸਫਾਈ ਕਰਨ ਦੇ ਲਈ, ਕੰਮ ਓਕੇ ਕਰਨ। ਦੇਖਿਓ ਭਾਈ, ਤੇ ਬਰਫ਼ ਬਹੁਤ ਜ਼ਿਆਦਾ ਵਾ, 5-5 ਫੁੱਟ ਉੱਪਰ ਹੋਈ ਪਈ ਆ ਬਰਫ਼। ਇਹਨਾਂ ਨੇ ਸਟੈਪ ਬਣਾ ਕੇ ਦਿੱਤੇ ਆਪਣੇ ਲਈ, ਸੰਗਤ ਲਈ, ਕਿੱਦਾਂ ਪਾਰ ਕਰਨੀ ਆ। ਬਿਲਕੁਲ ਛੋਟੇ।
ਪੂਰਾ ਵਧੀਆ ਮਾਹੌਲ ਬਣਿਆ ਹੋਇਆ। ਘੱਟੋ ਘੱਟ ਨਹੀਂ ਵੀ ਮੇਰੀ ਹਾਈਟ 6 ਫੁੱਟ ਆ, 6-6 ਫੁੱਟ, 6-6 ਫੁੱਟ ਬਰਫ਼ ਚੜ੍ਹੀ ਹੋਈ ਆ ਉੱਪਰ।
ਹੁਣ ਰਸਤਾ ਹੋ ਗਿਆ ਵਾ ਪੂਰਾ ਸਾਫ਼। ਦੇਖੋ ਕਿਵੇਂ ਸੰਗਤ ਆ ਰਹੀ ਆ। ਸੰਗਤ ਜਾ ਵੀ ਰਹੀ ਆ, ਜੋ ਸਵੇਰੇ ਆਏ ਸੀ ਉਹ ਜਾ ਰਹੇ ਆ।
4 ਦਿਨਾਂ ਤੋਂ ਬਾਅਦ ਫਾਈਨਲੀ ਆਪਾਂ ਪਹੁੰਚ ਹੀ ਗਏ ਆ। ਦੇਖੋ, ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਆ ਆਪਾਂ। ਬਸ ਮਸਾਂ ਹੀ 100 ਮੀਟਰ, ਮਸਾਂ ਹੀ 100 ਮੀਟਰ ਰਹਿ ਗਿਆ ਵਾ। ਆ ਜਾਓ।
ਲਓ ਜੀ, ਆਪਾਂ ਪਹੁੰਚ ਗਏ ਹਾਂ ਹੇਮਕੁੰਟ ਸਾਹਿਬ ਤਪੋਸਥਾਨ। ਵਾਹਿਗੁਰੂ ਜੀ ਕਾ ਖਾਲਸਾ। ਬਰਫ਼ 6-6 ਫੁੱਟ ਚੜ੍ਹੀ ਹੋਈ ਆ, 6-6 ਫੁੱਟ ਬਰਫ਼ ਚੜ੍ਹੀ ਹੋਈ ਆ। ਨਜ਼ਾਰਾ ਆ ਰਿਹਾ ਪੂਰਾ।
ਏਕ ਆਸਰ ਮਨ ਰਖੋ, ਨਾਨਕ ਦੁਖ ਪਰਮ ਪਉ ਜਾਈ। ਅਸ਼ਟਪਦੀ। ਮਨੁ।
ਲਓ ਜੀ, ਇੱਧਰ ਅਰਦਾਸ ਪੂਰੀ ਹੋਣ ਤੋਂ ਬਾਅਦ ਹੁਣ ਆਪਾਂ ਆਏ ਆ ਲਛਮਣ ਮੰਦਰ ਵੱਲ। ਹੁਣ ਇੱਥੇ ਦੇਖਦੇ ਆ ਕਿਆ ਗਲੇਸ਼ੀਅਰ ਦਾ ਵਿਊ ਆ ਰਿਹਾ ਵਾ। ਖਤਰਨਾਕ ਵਿਊ ਆ ਗਲੇਸ਼ੀਅਰ ਦਾ। ਹੁਣ ਆਪਾਂ ਆਏ ਆ।
देखो, सारी बर्फ ही बर्फ है, देखो।
मेरा फोन किसके पास है?
ਤੇਰਾ ਫੋਨ ਬੰਦ ਹੋ ਗਿਆ। ਦੂਸਰਾ ਫੋਨ ਆਪਣਾ ਹੋ ਗਿਆ ਬੰਦ। ਆਪਾਂ
ਲਓ ਜੀ, ਇਹ ਸੀ ਆਪਣਾ ਅੱਜ ਦਾ ਬਲੌਗ। ਵੀਡੀਓ ਪਸੰਦ ਆਵੇ, ਚੈਨਲ ਨੂੰ ਕਰਨਾ subscribe, like, share, comment and thank you so much. ਮਿਲਦੇ ਹਾਂ ਆਪਾਂ ਨੈਕਸਟ ਬਲੌਗ ਦੇ ਵਿੱਚ।